ਮੂਹਰਲੇ ਬ੍ਰੇਕ ਟੁੱਟ ਗਏ ਸੀ ਆਪਣੇ ਸਾਈਕਲ ਦੇ, ਤੇ ਫਿਰ ਸਮਾਨ ਆਪਾਂ ਲੈ ਲਿਆ ਸੀਗਾ। ਬਰੋਟ ਸ਼ਹਿਰ ਆ ਸੀ, ਪਤਾ ਨਹੀਂ ਕਿਹੜਾ, ਉੱਥੋਂ ਲਿਆ ਸੀ। ਆਹ ਪਾਇਆ ਹੁਣ ਨਵਾਂ, ਵਧੀਆ ਕੰਪਨੀ ਦਾ ਲਿਆ ਸੀ। ਤੇ ਆਹ ਲੈਦਰਾਂ ਜਿਹੀਆਂ ਵੀ ਨਵੀਆਂ ਪਾਤੀਆਂ, ਤੇ ਪਿੰਦਰ ਵਾਲੇ ਦੇ ਵੀ ਥੋੜੇ ਜਿਹੇ ਮਾੜੇ ਹੈਗੇ, ਇਹਦੇ ਵੀ ਪਾਈ ਜਾਂਦੇ ਆ ਨਵੇਂ। ਦੋ ਲਏ ਸੀ ਅਸੀਂ ਐਕਸਟਰਾ। ਤੇ ਇਹ ਤੋਂ ਬਾਅਦ ਬਸ ਪੈਕਿੰਗ ਆਪਣੀ ਕੀਤੀ ਪਈ ਹੈ, ਅਗਲਾ ਟੈਂਟ ਇਕੱਠਾ ਕਰਨਾਗਾ, ਦੋ ਚਾਰ ਬੈਗ ਜੇ ਹੋਰ ਆ, ਬਸ ਉਹ ਟੰਗ ਲਾਂਗੇ ਸਾਈਕਲ ਤੇ, ਫਿਰ ਕਰ ਦਾਂਗੇ ਆਪਾਂ ਅੱਜ ਦੇ ਸਫ਼ਰ ਦੀ ਸ਼ੁਰੂਆਤ। ਤੇ ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ। ਤੇ ਅਸੀਂ ਖੜੇ ਹੋਏ ਹਾਂ ਇਸ ਸਮੇਂ ਪੈਟਰੋਲ ਪੰਪ ਤੇ, ਜਿਹੜਾ ਹੈਗਾ ਮੁਜ਼ੱਫਰਨਗਰ 'ਚ। ਤੇ ਅੱਜ ਸਾਨੂੰ ਹੋ ਚੁੱਕੇ ਆ ਤੇਰਾਂ ਦਿਨ, ਹਨਾ? ਤੇਰਾਂ ਦਿਨ ਹੋ ਗਏ ਅੱਜ ਸਾਨੂੰ ਸਫ਼ਰ ਕਰਦੇ ਨੂੰ। ਤੇ ਕੱਲ ਪੂਰੀ ਅਸੀਂ ਰੈਸਟ ਕਰੀ ਸੀ ਕਿਉਂਕਿ ਬੁਖਾਰ ਬਹੁਤ ਜ਼ਿਆਦਾ ਸੀਗਾ, ਤੇ ਅੱਜ ਬੁਖਾਰ ਠੀਕ ਹੈਗਾ। ਜਿਹੜਾ ਗਲਾ ਗਾ ਉਹ ਥੋੜਾ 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 ਰਹਿ ਗਿਆ ਹੁਣ ਤਾਂ, ਪਹਿਲਾਂ ਬਾਹਲਾ ਸੀਗਾ ਨਜਾਇਜ਼ ਹੀ। ਚਾਹ ਨਾਲ ਅਸੀਂ ਦਵਾਈ ਲੈ ਲਈ।
ਆਹ ਬੱਤੀ ਨਾਲੋਂ ਐਂ ਲੋਟ ਆ ਜੁਗਾੜ ਹਨਾ।
ਕਿਵੇਂ?
ਜੇ ਉਹ ਤਾਂ ਚੱਲ ਘੁੰਮਦੀ ਐ, ਆਹ ਵਧੀਆ ਅੱਡ ਹੀ
ਹਾਂ ਹਾਂ, ਬਾਕੀ ਆ ਕੈਰੀਅਰ ਐ ਪੱਤੀ ਲਾ ਕੇ ਲਾਇਆ ਹੋਇਆ ਮੈਂ, ਪਰ ਉਵੇਂ ਵਧੀਆ ਰਹਿੰਦਾ, ਕਿਉਂਕਿ ਇੱਥੇ ਇਹਦੇ ਤੇ ਬੜਾ ਜ਼ੋਰ ਜਿਹਾ ਪੈਂਦਾ, ਫਿਰ ਹੈਂਡਲ ਐ ਹਿੱਲਣ ਜਿਹਾ ਲੱਗ ਜਾਂਦਾ।
ਐਂ ਵੀ ਲਾ
ਤੇ ਬਾਕੀ ਵੀਡੀਓ ਦੇ ਅੱਜ ਲਾਸਟ ਤੱਕ ਬਣੇ ਰਹੋ, ਅੱਜ ਤੁਹਾਨੂੰ ਬਹੁਤ ਵਧੀਆ ਵਧੀਆ ਲੋਕੇਸ਼ਨਾਂ ਦਿਖਾਵਾਂਗੇ ਇੱਥੋਂ ਅੱਗੇ ਦੇ ਲੋਕ ਖੇਤੀ ਖੂਤੀ ਵਗੈਰਾ। ਗੰਨੇ ਤਾਂ ਪਤਾ ਹੀ ਤੁਹਾਨੂੰ ਇੱਧਰ ਬਹੁਤ ਚੱਲ ਚੱਲ ਰਹੇ ਆ। ਹੁਣ ਅੱਗੇ ਜਾ ਕੇ ਬਾਗ ਬੂਗ ਆਉਣਗੇ, ਅੰਬਾਂ ਦੇ ਬੂਟੇ ਆਉਣਗੇ, ਬਥੇਰਾ ਕੁਛ ਆਊਗਾ, ਤੇ ਉਹ ਦਿਖਾਵਾਂਗੇ ਤੁਹਾਨੂੰ। ਤੇ ਕਰ ਲਈਏ ਬਸ ਅਸੀਂ ਪੈਕਿੰਗ, ਫਿਰ ਕਰਦੇ ਹਾਂ ਆਪਣਾ ਸਫ਼ਰ ਅੱਜ ਦਾ ਸ਼ੁਰੂ ਹੋਈ। ਅੱਗੇ ਚੌਲਾਂ ਦਾ ਲੰਗਰ ਚੱਲੀ ਜਾਂਦਾ ਸੀ, ਤੇ ਫੜ ਲਿਆ ਸੀ ਇੱਕ ਪਲੇਟ, ਸਾਈਕਲ ਲਾ ਤੇ ਸਾਈਡ ਤੇ। ਤੇ ਉਧਰ ਯੁੱਧ ਵੀ ਚੱਲੀ ਜਾਂਦਾ, ਪਤਾ ਨਹੀਂ ਕਾਹਦੇ ਪਿੱਛੇ ਲੜੀ ਜਾਂਦੇ ਆ ਉਹ ਦੋ ਚਾਰ ਜਣੇ ਆ। ਮੁਜ਼ੱਫਰਨਗਰ ਖੜੇ ਆ ਅਸੀਂ ਬਾਜ਼ਾਰ 'ਚ, ਤੇ ਥੋੜੇ ਟਾਈਮ ਬਾਅਦ ਅਸੀਂ ਬਾਜ਼ਾਰ ਨੂੰ ਟੱਪ ਜਾਵਾਂਗੇ। ਬਾਕੀ ਬਾਅਦ ਕਈ ਵਾਰੀ ਕਹਿੰਦੇ ਆ ਵੀ ਮਾਈਕ ਨਵਾਂ ਲੈ ਲਓ, ਉਹ ਵੀ ਲਵਾਂਗੇ ਬਈ ਜਦੋਂ ਹਾਲਾਤ ਥੋੜੇ ਸਹੀ ਹੋ ਗਏ। ਤੇ ਕੈਮਰਾ ਵੀ ਬਾਈ ਕਹਿੰਦੇ ਆ ਨਵਾਂ ਲੈ ਲਓ, ਵੀਡੀਓ ਕਾਲੀ ਆਉਂਦੀ ਹੈ ਜੀ। ਕੋਈ ਨਾ ਬਾਈ ਕਰਾਂਗੇ ਉਹਦਾ ਵੀ ਹੱਲ, ਮਹੀਨੇ ਦੋ ਮਹੀਨੇ ਤੱਕ ਹੋ ਸਕਦੇ ਆ। ਕੋਈ ਕਿਸ਼ਤਾਂ ਕੁਸ਼ਤਾਂ ਬਣਦੀਆਂ ਹੋਣੀਆਂ ਤਾਂ ਕਿਸ਼ਤਾਂ ਤੇ ਲੈ ਲਾਂਗੇ, ਕੋਸ਼ਿਸ਼ ਕਰਾਂਗੇ ਕਿ ਵਧੀਆ ਕੰਟੈਂਟ ਤੁਹਾਨੂੰ ਦਿਖਾ ਸਕੀਏ। ਸ਼ਹਿਰ ਤੋਂ ਥੋੜਾ ਜਿਹਾ ਬਾਹਰ ਆ ਚੁੱਕੇ ਆ, ਤੇ ਗੱਲ ਕਰੀਏ ਮੌਸਮ ਦੀ, ਮੌਸਮ ਧੂੰਆਂ ਜਿਹਾ ਤਾਂ ਹੈਗਾ ਇੱਧਰ ਕਾਫੀ ਜ਼ਿਆਦਾ, ਪਰ ਬੱਦਲ ਬੱਦਲ ਆਇਆ ਨਹੀਂ, ਸੂਰਜ ਨਿਕਲਿਆ ਹੋਇਆ ਵਧੀਆ, ਪਰ ਧੂੰਆਂ ਆਇਆ ਜ਼ਿਆਦਾ ਇੱਧਰ ਨਹੀਂ ਸਾਈਡ, ਮੁਜ਼ੱਫਰਨਗਰ ਵਾਲੀ ਸਾਈਡ। ਤੇ ਗੰਨੇ ਤੁਹਾਨੂੰ ਪਤਾ ਹੀ ਇੱਧਰ ਆਮ ਹੈ, ਗੰਨੇ ਦੀ ਖੇਤੀ ਸਭ ਤੋਂ ਜ਼ਿਆਦਾ ਹੈ ਯੂਪੀ ਚ। ਆਹ ਦੇਖ ਸਕਦੇ ਹੋ ਇੱਧਰ ਵੀ ਗੰਨਾ ਤੇ ਪਪੂਲਰ ਲੱਗੇ ਹੋਏ ਆ। ਆਪਣੇ ਪਪੂਲਰ ਇਹ ਬਹੁਤ ਘੱਟ ਗਏ, ਪਹਿਲਾਂ ਹੁੰਦੇ ਸੀ, ਸਾਡੇ ਵੀ ਬਹੁਤ ਹੁੰਦੇ ਸੀ ਉੱਧਰ ਕੱਚੇ ਰਾਹਾਂ ਦੇ ਉੱਤੇ, ਪਰ ਹੁਣ ਨਹੀਂ ਦੀਂਹਦਾ ਮੈਨੂੰ ਕੋਈ ਵੀ, ਬਹੁਤ ਘੱਟ ਨੇ, ਕਿਤੇ ਕਿਤੇ ਰਹਿ ਗਈਆਂ, ਸਾਡੇ ਤਾਂ ਜਮਾਂ ਹੀ ਹੈ ਨਹੀਂ ਹੁਣ। ਸਫੈਦੇ ਹੈਗੇ ਆ, ਸਫੈਦੇ ਜ਼ਿਆਦਾ ਆ, ਪਰ ਇੱਧਰ ਪਪੂਲਰ ਵਗੈਰਾ ਹੈਗੇ ਆ। ਬਾਕੀ ਆ ਤੂੜੀ ਵਾਲੀਆਂ ਟਰਾਲੀਆਂ। ਤੇ ਅੱਜ ਸਾਇਕਲ ਰਿਪੇਅਰ ਕਰਨ ਲੱਗ ਗਏ, ਤਾਂ ਕਰਕੇ ਲੇਟ ਹੋ ਗਏ। ਇੱਕ ਬਿਮਾਰ ਸੀ, ਖੁੱਲ ਕੇ ਨੀਂਦ ਲਈ, ਹੁਣ ਥੋੜਾ ਸਰੀਰ ਵੀ ਸੈੱਟ ਆ। ਤੇ ਜਿਵੇਂ ਇੱਥੇ ਗੰਨੇ ਦੀ ਖੇਤੀ ਜ਼ਿਆਦਾ ਹੁੰਦੀ ਹੈ ਤਾਂ ਉਵੇਂ ਤੁਸੀਂ ਦੇਖ ਸਕਦੇ ਹੋ, ਤੇ ਪਸ਼ੂਆਂ ਨੂੰ ਵੀ ਉੱਪਰਲਾ ਜਿਹੜਾ ਰਹਿੰਦ ਖੂੰਹਦ ਹੁੰਦੀ ਹੈ ਗੰਨੇ ਦੀ ਚਰੀ ਜਿਹੀ ਟਾਈਪ, ਇਹ ਪਸ਼ੂਆਂ ਵਾਸਤੇ ਵੀ ਇਹੀ ਲੈ ਕੇ ਜਾਂਦੇ ਆ ਪਾਉਣ ਨੂੰ। ਤੇ ਗੰਨਾ ਬਹੁਤ ਜ਼ਿਆਦਾ ਆਉਂਦਾ ਤੇ ਇੱਥੇ ਮੁਜ਼ੱਫਰਨਗਰ ਦੀ ਜਿਹੜੀ ਸੱਤਰ ਪਰਸੈਂਟ ਆਬਾਦੀ ਆ ਉਹ ਐਗਰੀਕਲਚਰ ਤੇ ਹੀ ਟਿਕੀ ਹੋਈ ਹੈ, ਖੇਤੀ ਖੂਤੀਬਾੜੀ ਤੇ। ਕਣਕਾਂ ਇਹ ਬੀਜੀ ਜਾਂਦੇ ਆ ਇੱਧਰ, ਘੱਟ ਆਈਆਂ ਜਿੰਨੇ ਕੁ ਅਸੀਂ ਦੇਖੀਆਂ ਜਿਸ ਹਿਸਾਬ ਨਾਲ, ਕਿਉਂਕਿ ਸਾਰੇ ਪਾਸੇ ਸਾਨੂੰ ਗੰਨਾ ਹੀ ਦਿਖ ਰਿਹਾ, ਉਧਰ ਵੀ ਗੰਨਾ ਤੇ ਇੱਧਰ ਬਸ ਪਪੂਲਰ ਦੇ ਅੱਗੋਂ ਪਰਾਂ ਸਾਹਮਣੇ ਟੱਪ ਕੇ ਦੇਖੋ ਤਾਂ ਵੀ ਗੰਨਾ, ਜ਼ਿਆਦਾ ਗੰਨਾ ਦਿਖ ਰਿਹਾ ਬਾਈ। ਬਾਕੀ ਇੱਥੇ ਗੰਗਾ ਤੇ ਯਮੁਨਾ ਨਦੀ ਆ, ਖੇਤੀ ਇੱਥੇ ਵਧੀਆ ਹੁੰਦੀ ਹੈ ਕਹਿੰਦੇ। ਤੇ ਜਿਹੜੀ ਆਬਾਦੀ ਕਹਿ ਲਓ ਇੱਥੋਂ ਦੀ ਆਪਣੇ ਰਿਲੀਜਨ ਟਾਈਪ, ਉਹ ਚਾਲੀ ਕੁ ਪਰਸੈਂਟ ਕਹਿੰਦੇ ਇੱਥੇ ਮੁਸਲਿਮ ਰਹਿੰਦੇ ਆ ਤੇ ਸਤਵੰਜਾ ਕੁ ਪਰਸੈਂਟ ਰਹਿੰਦੇ ਆ ਹਿੰਦੂ, ਤੇ ਬਾਕੀ ਆਪਣੇ ਮਾੜੇ ਮੋਟੇ ਕੁਝ ਬੋਧੀ ਬੋਧੀ ਹੋ ਗਏ, ਜੈਨ ਹੋ ਗਿਆ, ਤੇ ਕੁਝ ਸਿੱਖ ਵੀ ਰਹਿੰਦੇ ਆ ਬਈ ਇੱਥੇ। ਬਾਕੀ ਮੁਜ਼ੱਫਰਨਗਰ ਜਿਹੜਾ ਸ਼ਹਿਰ ਆ, ਇਹਦਾ ਨਾਂ ਸੋਲਾਂ ਸੌ ਤੇਤੀ ਵਿੱਚ ਪਿਆ ਸੀਗਾ ਆਪਣਾ ਮੁਗਲ ਸਮਰਾਟ ਸ਼ਾਹਜਹਾਂ ਦੇ ਸਮੇਂ ਵਿੱਚ। ਸੈਯਦ ਮੁਜ਼ੱਫਰ ਸ਼ਾਹ ਕੋਈ ਏਦਾਂ ਦਾ ਨਾਂ ਸੀ ਉਹਨਾਂ ਦਾ, ਉਹਨਾਂ ਦੇ ਬੇਟੇ ਨੇ ਤੇ ਆਪਣੇ ਪਿਤਾ ਜੀ ਦੇ ਨਾਂ ਤੇ ਸੈਯਦ ਮੁਜ਼ੱਫਰ, ਅੱਗੇ ਪਤਾ ਨਹੀਂ ਕੀ ਆ ਨਾਂ ਆ, ਉਹ ਤੁਸੀਂ ਹਿਸਟਰੀ ਕਰ ਸਕਦੇ ਹੋ ਗੂਗਲ ਜਾ ਕੇ, ਤੇ ਉਹਨਾਂ ਦੇ ਨਾਂ ਉੱਪਰ ਰੱਖਿਆ ਸੀਗਾ ਮੁਜ਼ੱਫਰਨਗਰ। ਬਾਕੀ ਗੱਲਾਂ ਬਾਤਾਂ ਹੁੰਦੀਆਂ ਰਹਿਣਗੀਆਂ, ਅੱਗੇ ਜਾ ਕੇ ਦੇਖਦੇ ਆਂ, ਮਿਲਾਉਣੇ ਆ ਕਿਸੇ ਨਾ ਕਿਸੇ ਨਾਲ ਸਾਨੂੰ, ਉਹਨਾਂ ਤੋਂ ਪੁੱਛਦੇ ਵੀ ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਇੱਥੇ ਮਸ਼ਹੂਰ ਆ, ਕਿਹੜਾ ਖਾਣਾ ਪੀਣਾ ਇੱਥੇ ਮਸ਼ਹੂਰ ਆ, ਉਹ ਵੀ ਚਲੋ ਕਿਤੇ ਨਾ ਕਿਤੇ ਖੜਦੇ ਆ, ਫਿਰ ਕਰਦੇ ਆ ਉਹਨਾਂ ਨਾਲ ਜਾ ਕੇ ਆਪਾਂ ਗੱਲਬਾਤ।
ਅੱਜ ਟਾਈਮ ਸਿਰ ਹੀ ਰੁਕ ਚੁੱਕੇ ਹਾਂ ਆਪਾਂ, ਕਿਉਂਕਿ ਪੰਜਾਬੀ ਢਾਬਾ ਦੇਖ ਗਿਆ ਸੀ ਤੇ ਅੱਜ ਪਹਿਲੀ ਵਾਰੀ ਢਾਬੇ ਤੋਂ ਖਾਧੀ ਰੋਟੀ। ਇੱਕ ਸੌ ਸੱਠ ਕੁ ਰੁਪਏ ਲੱਗੇ ਆ, ਦੋ ਚਾਹ ਦੇ ਕੱਪ ਤੇ ਫੁੱਲ ਪਲੇਟ ਰਾਜਮਾ ਤੇ ਰੋਟੀਆਂ ਜਿੰਨੀਆਂ ਆਹ ਜਿੰਨੀਆਂ ਮਰਜ਼ੀ ਤਾਂ ਕਿਉਂ ਖਾ ਕੇ ਆਵਾਂਗੇ ਪੰਜ ਪੰਜ, ਇੰਨੇ ਕੁ ਰੁਪਏ ਲੱਗੇ ਆ। ਤੇ ਇਹੀ ਅਸਲੀ ਹੈਪੀਨੈਸ ਹੈ, ਹੋਰ ਕੋਈ ਨਹੀਂ ਹੈਗੀ। ਮਤਲਬ ਜਦੋਂ ਤੁਸੀਂ ਦਸ ਬਾਰਾਂ ਦਿਨ ਖੁਦ ਪਕਾ ਕੇ ਖਾਂਦੇ ਹੋ ਤੇ ਫਿਰ ਇੱਕ ਦਿਨ ਤੁਹਾਨੂੰ ਬਾਹਰੋਂ ਖਾਣੀ ਪੈਂਦੀ ਹੈਗੀ ਬਿਨਾਂ ਮਿਹਨਤ ਕੀਤੇ, ਮਤਲਬ ਬਿਨਾਂ ਪਕਾਏ, ਫਿਰ ਉਦੋਂ ਟਾਈਮ ਜਿਹੜਾ ਬਚਦਾ ਫਿਰ ਉਹ ਬਸ ਹੈਪੀਨੈਸ 'ਚ ਬਦਲ ਜਾਂਦਾ। ਤੇ ਬਾਕੀ ਹੁਣ ਨਹਾਉਣੇ ਆ। ਸੱਚ ਇੱਕ ਮੇਨ ਕਾਰਨ ਇਹੀ ਸੀਗਾ ਇੱਥੇ ਰੁਕਣ ਦਾ ਪਹਿਲਾਂ, ਕਿਉਂਕਿ ਦਿਨ ਤਾਂ ਖੜਾ ਹਜੇ ਬਹੁਤ, ਤੇ ਨਹਾਵਾਂਗੇ, ਕੱਪੜੇ ਧੋਣ ਵਾਲੇ ਪਏ ਆ, ਕੱਪੜੇ ਧੋਵਾਂਗੇ, ਕੱਪੜੇ ਸੁੱਕ ਜਾਣਗੇ ਇੱਥੇ ਆਰਾਮ ਨਾਲ, ਫਿਰ ਕੱਲ੍ਹ ਨੂੰ ਆਪਾਂ ਵਧੀਆ ਸਫ਼ਰ ਅੱਗੇ ਦਾ ਤੈਅ ਕਰ ਸਕਾਂਗੇ। ਸਾਰੇ ਕੱਪੜੇ ਧੋ ਲੈਣੇ ਅੱਜ ਆਪਾਂ ਇੱਥੇ। ਵੈਸੇ ਜ਼ਿਆਦਾ ਤਾਂ ਹੈ ਨਹੀਂ ਗੇ, ਦੋ ਕੀ ਆ, ਦੋ ਦੋ ਹੈਗੇ ਆ, ਦੋ ਦੋ ਜੋੜੀਆਂ ਦੋਨਾਂ ਕੋਲੇ। ਮੈਂ ਤਾਂ ਨਹਾ ਧੋ ਕੇ ਆ ਗਿਆ ਫਰੈਸ਼ ਹੋ ਕੇ ਪੂਰਾ, ਤੇ ਪਿੰਦਰ ਰਹਿ ਗਿਆ ਹੁਣ ਨਹਾਊਗਾ, ਤੇ ਇਹਨੇ ਮੈਂ ਧੋਣਾ ਕੱਪੜੇ। ਪਾਣੀ ਠੰਡਾ ਪੂਰਾ ਦਿਖਾਉਣਾ ਤੁਹਾਨੂੰ ਜਾ ਕੇ। ਠੀਕ ਆ, ਇੰਨਾ ਠੰਡਾ ਵੀ ਹੈ ਨਹੀਂ, ਪਰ ਠੰਡ ਜੀ ਲੈ ਗਈ ਪੂਰੀ। ਕੱਲ੍ਹ ਹੀ ਅਜੇ ਬੁਖਾਰ ਹੋ ਗਿਆ ਤੇ ਅੱਜ ਮੋਟਰਾਂ ਤੇ ਨਹਾਈ ਜਾਂਦੇ ਆ।
ਉਹ ਦੇਖੀ ਜਰਾਬਾਂ ਬੂਟਾਂ ਦੀ ਤੇਰੇ ਵਾਲੀਆਂ ਕੱਢ ਲਈਆਂ ਜਰਾਬਾਂ
ਹਾਂ ਹਾਂ,
ਉੱਤੇ ਪਈ ਆ ਇਹਦੇ ਨਾਲ।
ਤੇ ਅੱਜ ਕੱਪੜਿਆਂ ਦੀ ਤੇ ਆਪਦੀ ਸਫਾਈ ਹੋ ਜੂਗੀ ਪੂਰੀ।
ਬਈ ਡੇਗ ਨਾ ਯਾਰ ਜਰਾਬ
ਖੜ ਜਾ ਜੇ, ਹੋਰ ਹੋਰ ਤਾਂ ਹੈ ਨਹੀਂ ਉੱਥੇ ਕੋਈ?
ਚੱਕ ਲਿਆ ਮੈਂ ਸਾਰੀ। ਹਾਂ, ਤੌਲੀਆ ਕਿੱਥੇ ਪਾਤਾ?
ਉੱਥੇ ਇੱਥੇ ਨਹਾਤੇ ਸੀ ਬਈ ਆਪਾਂ, ਮੋਟਰ ਚੱਲੀ ਜਾਂਦੀ ਹੈ ਤੇ ਹੁਣ ਪਿੰਦਰ ਨਹਾਉਂਦਾ ਤੇ ਮੈਂ ਉਧਰ ਧੋਊਂਗਾ ਕੱਪੜੇ। ਹੁਣ ਲੀੜੇ ਤਾਂ ਅਸੀਂ ਸੁੱਕਣੇ ਪਾ ਤੇ, ਪਰ ਧੁੱਪ ਵੀ ਚਲੀ ਗਈ, ਥੋੜੇ ਜਿਹੇ ਸੁੱਕੇ ਆ, ਵਾਹਵਾ ਨਹੀਂ ਸੁੱਕੇ, ਗਿੱਲੇ ਆ। ਹੁਣ ਬਸ ਮੰਨ ਲਓ ਦੋ ਤਿੰਨ ਘੰਟਿਆਂ ਬਾਅਦ ਤਰੇਲ ਪੈਣ ਲੱਗ ਜੂਗੀ ਤੇ ਉਦੋਂ ਇਹਨੂੰ ਲਾਹ ਕੇ ਦੇਖਦੇ ਆ ਕਿੱਥੇ ਰੱਖਾਂਗੇ, ਹਜੇ ਵੀ ਨਹੀਂ ਪਤਾ, ਜਾਂ ਫਿਰ ਇੱਕ ਸਾਈਕਲ ਖਾਲੀ ਕਰਕੇ ਉਹ ਤੇ ਹੀ ਟੰਗ ਦਾਂਗੇ ਸਾਰੇ। ਤੇ ਫਿਰ ਸਵੇਰੇ ਸਦਿਆਂ ਤਾਂ ਚੱਲ ਨਹੀਂ ਸਕਾਂਗੇ ਕਿਉਂਕਿ ਲੀੜੇ ਗਿੱਲੇ ਹੋਣਗੇ। ਹੋ ਸਕਦਾ ਥੋੜੀ ਲੇਟ ਹੋ ਜਾਈਏ, ਦੁਬਾਰੇ ਸੁਕਾ ਸੁਕਾ ਕੇ ਫੇਰ ਨਿਕਲ ਸਕਦੇ ਆਂਗੇ। ਚੱਕ ਕਿਵੇਂ ਕਰੀਏ ਲੀੜਿਆਂ ਦਾ?
ਸੁੱਕ ਜਾਣਗੇ।
ਕੋਈ ਨਾ, ਇਕੱਠੇ ਜੇ ਕਰ ਲਾਂਗੇ, ਏਡੀ ਕੀ ਗੱਲ ਆ।
ਹਾਂ, ਐਂ ਕਰ ਲਾਂਗੇ। ਮੈਂ ਜਿੱਥੇ ਕੱਲ ਨੂੰ ਸ਼ਾਮ ਨੂੰ ਡੇਰੇ ਲਾਏ, ਤਿੰਨ ਚਾਰ ਵਜੇ ਰੁਕ ਜਾਂਗੇ, ਉੱਥੇ ਸੁਕਾ ਲਾਂਗੇ ਸਾਰੇ, ਕਾਹੇ ਚ ਪਾ ਲਾਂਗੇ ਇਹਨਾਂ ਨੂੰ ਇੱਕ ਕਿਸੇ ਹੋਰ ਅੱਡ ਬੈਗ 'ਚ। ਤੇ ਬਾਕੀ ਅੱਜ ਆਪਣਾ ਰੁਕੇ ਹੋਏ ਆ ਪੰਜਾਬੀ ਢਾਬਾ ਗਾ। ਇਹ ਪੈਂਦਾ ਕਿਹੜਾ ਰੋਡ ਆਪਣਾ ਇਹ?
ਮੀਰਾਪੁਰ, ਮੀਰਾਪੁਰ ਤੋਂ ਤਿੰਨ ਚਾਰ ਕਿਲੋਮੀਟਰ ਥੋੜਾ ਪਿੱਛੇ ਹੀ ਆ।
ਹਾਂ, ਮੁਜ਼ੱਫਰਨਗਰ ਤੋਂ ਮੀਰਾਪੁਰ ਵਾਲਾ, ਮੀਰਾਪੁਰ ਵਾਲਾ ਹਾਈਵੇ ਹੈ ਜਿਹੜਾ ਮੁਜ਼ੱਫਰਨਗਰ ਤੋਂ ਉਧਰ ਰਾਹ 'ਚ ਪੈਂਦਾ ਹੈ।
ਮੁਜ਼ੱਫਰਨਗਰ।
ਤੇ ਪੈਂਤੀ ਕਿਲੋਮੀਟਰ ਅੱਜ ਅਸੀਂ ਚੱਲੇ ਆ, ਜ਼ਿਆਦਾ ਚੱਲੇ ਹੀ ਨਹੀਂ ਗੇ ਕਿਉਂਕਿ ਰਿਕਵਰੀ ਹੋ ਰਹੀ ਹੈ ਆਪਣੀ ਬਾਡੀ ਦੀ। ਬੁਖਾਰ ਹੋਇਆ ਸੀਗਾ ਆਪਾਂ ਨੂੰ ਪਰਸੋਂ ਕਾਫੀ ਜ਼ਿਆਦਾ, ਕੱਲ ਰੈਸਟ ਕਰੀ ਫਿਰ ਪੂਰੀ, ਕੱਲ ਵੀ ਵਾਹਵਾ ਸੀਗਾ ਖਾਸਾ, ਤੇ ਹਜੇ ਵੀ ਗਲ ਦਾ ਥੋੜਾ ਥੋੜਾ ਹੈਗਾ, ਬਾਕੀ ਬੁਖਾਰ ਅਹ ਮਤਲਬ ਠੀਕ ਹੋ ਗਿਆ ਹੁਣ, ਚੜ੍ਹਦੀ ਕਲਾ ਦੇ ਪੂਰੇ ਘੋੜੇ ਵਰਗੇ ਸਰੀਰ ਪਏ ਹੈਗੇ। ਤੇ ਮੇਨ ਮੇਨ ਸਮਾਨ ਦਾ ਜਿਹੜਾ ਇੱਕ ਦੋ ਬੈਗ ਜੇ ਉਹ ਅਸੀਂ ਉੱਧਰ ਰੱਖ ਲੈਂਦੇ ਹਾਂ ਤੇ ਉੱਤੇ ਕਿਤੇ ਮੰਜੇ ਤੇ ਬਹਿ ਜਾਂਦੇ ਹੈਗੇ, ਇਹ ਕਰਦੇ ਹਾਂ ਗੱਲਬਾਤ। ਲਓ ਜੀ, ਰਾਤ ਦੀ ਰੋਟੀ ਆ ਚੁੱਕੀ ਆਪਣੀ ਤੇ ਇਹ ਖਾਵਾਂਗੇ ਹੁਣ। ਤੇ ਬਾਈ ਜਿਹੜਾ ਓਨਰ ਹੈਗਾ ਉਹ ਵੀ ਆ ਗਿਆ ਸੀਗਾ। ਪਹਿਲਾਂ ਚਲੋ ਅਸੀਂ ਕਰਤੇ ਸੀ ਇੱਕ ਸੌ ਸੱਠ ਰੁਪਏ, ਬਾਈ ਨੂੰ ਬਾਅਦ ਚੋਂ ਪਤਾ ਲੱਗਿਆ, ਬਾਈ ਕਹਿੰਦਾ ਕੋਈ ਨਾ ਹੁਣ ਨਾ ਪੈਸੇ ਦਿਓ ਤੁਸੀਂ, ਵੀ ਪੰਜਾਬ ਤੋਂ ਆਏ ਹੋ, ਮੈਂ ਸਾਈਕਲ ਤੇ ਘੁੰਮ ਰਹੇ ਹੋ। ਮੈਂ ਕਿਹਾ ਚੱਲ ਕੋਈ ਨਾ ਬਾਈ। ਤੇ ਹੁਣ ਆਹ ਖਾਣਾ ਜਿਹੜਾ ਇਹ ਬਾਈ ਵੱਲੋਂ ਆ ਗਿਆ, ਪਹਿਲਾਂ ਅਸੀਂ ਆਪ ਖਾਧਾ ਜੀ। ਤੇ ਬਾਕੀ ਸੌਣ ਦਾ ਪ੍ਰਬੰਧ ਆ ਇੱਧਰ ਨੂੰ ਗਿਆ ਸਾਡਾ, ਇੱਥੇ ਸੌਂ ਜਾਂਗੇ ਅੱਜ। ਤੇ ਰੋਟੀ ਰੂਟੀ ਖਾ ਕੇ ਬਸ ਗੋਲੀਆਂ ਲੈ ਲਾਂਗੇ ਇਹ ਤੋਂ ਬਾਅਦ, ਤੇ ਬੁਖਾਰ ਵਗੈਰਾ ਸੈੱਟ ਆ, ਗਲ ਵੀ ਠੀਕ ਆ ਹੁਣ ਤਾਂ। ਤੇ ਇਹਨੇ ਰੋਟੀ ਖਾ ਲਈਏ, ਫਿਰ ਕਰਦਾ ਗੱਲ ਜੀ। ਰਜਾਈ ਵਗੈਰਾ ਵਿਛਾ ਲਈ ਅਸੀਂ ਸਲੀਪਿੰਗ ਬੈਗ ਤੇ ਇੱਥੇ ਸੌਂ ਜਾਣਾ। ਆਹ ਸੌਂ ਗਿਆ ਪਹਿਲਾਂ ਹੀ ਟਾਈਮ ਸਿਰ ਹੀ, ਵਲੌਗ ਜਿਹੜਾ ਕਰੀ ਜਾਂਦੇ ਤੇ ਇੱਧਰ ਚਾਰਜ ਲਾ ਲਿਆ ਨਾਲ ਹੀ, ਤੇ ਇਹਨੂੰ ਪਾਸੇ ਰੱਖ ਦਾਂਗੇ ਹੁਣ। ਤੇ ਬਾਕੀ ਅੱਜ ਦੇ ਵਲੌਗ ਚ ਇੰਨਾ ਹੀ, ਮਿਲਦੇ ਆ ਕੱਲ ਨੂੰ ਨਵੇਂ ਵਲੌਗ ਚ। ਧੰਨਵਾਦ ਸਾਰਿਆਂ ਦਾ।